ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਪੇਂਡੂ ਜੀਵਨ ਤੇ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਆਪਣੇ ਇਸ ਚੈਨਲ ਤੇ ਰਿਸ਼ਤੇ ਦੀਆਂ ਐਡਾਂ ਲੈ ਕੇ ਆਉਂਦੇ ਹਾਂ। ਸੋ ਅੱਜ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ 'ਚ ਕੁਝ ਨਵੇਂ ਰਿਸ਼ਤਿਆਂ ਦੇ ਨਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਬਹੁਤ ਵਧੀਆ ਰਿਸ਼ਤਿਆਂ ਬਾਰੇ ਗੱਲ ਕਰਾਂਗੇ। ਸੋ ਮੇਰੇ ਸਾਰੇ ਹੀ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਚੈਨਲ ਤੇ ਨਵੇਂ ਆਏ ਨੇ ਜਾਂ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਫਟਾਫਟ ਲਾਈਕ ਕਰ ਦੇਵੋ ਅਤੇ ਆਪਣੇ ਯਾਰਾਂ ਦੋਸਤਾਂ, WhatsApp ਗਰੁੱਪਾਂ, Facebook ਗਰੁੱਪਾਂ, ਜਿੱਥੇ ਵੀ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰ ਦੇਵੋ। ਅਤੇ ਆਪਣੀ ਐਡ ਲਗਵਾਉਣ ਲਈ ਤੁਸੀਂ ਸਾਨੂੰ ਸਾਡੇ WhatsApp message ਛੇ ਅੱਠ ਅੱਠ ਦੋ ਦੋ ਅੱਠ ਅੱਠ ਜ਼ੀਰੋ ਇੱਕ ਤਿੰਨ ਤੇ ਮੈਸੇਜ ਕਰ ਸਕਦੇ ਹੋ। ਸੋ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਜੀ, ਬੋਲਦੇ ਹਾਂ ਅੱਜ ਦੇ ਰਿਸ਼ਤੇ। ਰਿਸ਼ਤਾ ਨੰਬਰ ਪਹਿਲਾ ਜੀ, ਲੜਕੇ ਦਾ ਨਾਮ ਹੈਗਾ ਜੀ ਨਵਜੋਤ ਸਿੰਘ। ਡੇਟ ਆਫ ਬਰਥ ਹੈ ਜੀ ਸਤਾਰਾਂ ਸੱਤ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕੁਆਲੀਫਿਕੇਸ਼ਨ ਹੈ ਲੜਕੇ ਦੀ ਜੀ ਬੀਕਾਮ, ਕਾਸਟ ਹੈਗੀ ਜੱਟ ਸਿੱਖ ਗਰੇਵਾਲ, ਓਕੂਪੇਸ਼ਨ ਹੈਗੀ job as lead recruiter in Condé Nast Private Limited, Bangalore। ਲੜਕੇ ਦੀ ਸੈਲਰੀ ਹੈਗੀ ਜੀ ਗਿਆਰਾਂ ਲੱਖ ਪਰ ਐਨਮ, ਯਾਨੀ ਕਿ ਗਿਆਰਾਂ ਲੱਖ ਰੁਪਈਆ ਸਾਲ ਦਾ ਲੜਕਾ ਕਮਾਉਂਦਾ ਜੀ। ਕੰਪਲੈਕਸ਼ਨ ਫੇਅਰ, ਲੜਕੇ ਦਾ ਰੰਗ ਸੁੰਦਰ ਹੈ ਜੀ, ਸਾਂਵਲਾ ਨਹੀਂ ਹੈ। ਮੈਰਿਟਲ ਸਟੇਟਸ ਹੈਗੇ ਨੈਵਰ ਮੈਰਿਡ। ਫੈਮਿਲੀ 'ਚ ਇਹਨਾਂ ਦੇ ਮਦਰ ਜੀ, ਫਾਦਰ ਆ ਅਤੇ ਇਹਨਾਂ ਦੀ ਇੱਕ ਵੱਡੀ ਭੈਣ ਆ ਜੋ ਕਿ ਮੈਰਿਡ ਆ ਜੀ। ਇਹਨਾਂ ਦੀ ਐਕਸਪੈਕਟੇਸ਼ਨ ਹੈਗੀ ਜੀ looking for an educated girl and good looking girl, preference to simple marriage without dowry। ਮਤਲਬ ਕਿ ਇਹਨਾਂ ਨੂੰ ਜੀ ਸੋਹਣੀ ਸੁਨੱਖੀ ਤੇ ਵਧੀਆ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ ਜੀ। ਇਹ ਜ਼ਿਆਦਾਤਰ ਜੀ ਸਿੰਪਲ ਮੈਰਿਜ ਨੂੰ ਦਿੰਦੇ ਨੇ, ਸਾਦਾ ਵਿਆਹ ਕਰਨ 'ਚ, ਅਤੇ ਇਹਨਾਂ ਦੀ ਦਾਜ ਦੀ ਕੋਈ ਵੀ ਮੰਗ ਨਹੀਂ। ਇਹ ਬਿਲੋਂਗ ਕਰਦੇ ਨੇ ਜੀ ਵਿਲੇਜ ਮਾਧੋਪੁਰ ਤੋਂ, ਤਹਿਸੀਲ ਸਮਰਾਲਾ, ਡਿਸਟ੍ਰਿਕਟ ਲੁਧਿਆਣਾ, ਪੰਜਾਬ ਤੋਂ। ਇਹਨਾਂ ਦੇ ਫਾਦਰ ਸਾਹਿਬ ਦਾ ਕੰਟੈਕਟ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਪੈਂਤੀ ਸਤਾਹਠ ਇੱਕ ਸੌ ਤੇਈ, ਨੌਂ ਚਾਰ ਛੇ ਤਿੰਨ ਪੰਜ ਛੇ ਸੱਤ ਇੱਕ ਦੋ ਤਿੰਨ। ਇਹ ਲੜਕੇ ਦੇ ਫਾਦਰ ਸਾਹਿਬ ਜੀ ਦਾ ਨੰਬਰ ਹੈ। ਬਹੁਤ ਵਧੀਆ ਰਿਸ਼ਤਾ ਜੀ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਵਧੀਆ ਲੜਕਾ ਜੀ, ਗੁਰਸਿੱਖ ਲੜਕਾ। ਰਿਸ਼ਤਾ ਨੰਬਰ ਦੋ ਜੀ, ਇਹ ਵੀ ਲੜਕੇ ਦਾ ਰਿਸ਼ਤਾ ਜੀ।
ਇਹਨਾਂ ਦਾ ਨਾਮ ਹੈ ਅਵਿਤੇਜ ਸਿੰਘ, ਪਤਾ ਜਲੰਧਰ ਸ਼ਹਿਰ ਦਾ, ਜਨਮ ਮਿਤੀ ਹੈ ਜੀ ਇੱਕੀ ਬਾਰਾਂ ਉੱਨੀ ਸੌ ਪਚਾਨਵੇਂ ਦੀ। ਲੜਕੇ ਦੀ ਪੜ੍ਹਾਈ ਹੈ ਜੀ ਪਲੱਸ ਟੂ ਤੋਂ ਬਾਅਦ ਪਰਸਨਲ ਜਿਮ ਟ੍ਰੇਨਰ ਅਤੇ ਨਿਊਟ੍ਰੀਸ਼ਨ ਸਪੈਸ਼ਲਿਸਟ ਦਾ ਕੋਰਸ ਕੀਤਾ ਹੋਇਆ ਹੈ ਜੀ। ਲੜਕੇ ਦਾ ਇੱਕ ਭਰਾ ਜੀ, ਉਹ ਕੁਆਰਾ, ਉਹਦੀ ਬੀ ਬੀ ਏ ਕੀਤੀ ਹੋਈ ਹੈ। ਗੋਤ ਅਤੇ ਕਾਸਟ ਇਹਨਾਂ ਦੀ ਪੁੰਨੀ ਹੈ ਜੀ, ਰਾਮਗੜੀਆ। ਲੜਕਾ ਕਲੀਨ ਕਲੀਨ ਸ਼ੇਵ ਹੈ ਜੀ। ਲੜਕੇ ਦਾ ਕੱਦ ਹੈ ਜੀ ਪੰਜ ਫੁੱਟ ਗਿਆਰਾਂ ਇੰਚ ਅਤੇ ਇਹਨਾਂ ਦਾ ਕੰਮ ਹੈ ਜੀ ਆਪਣਾ ਰਿਪਿਊਟਡ ਜਿਮ ਆ ਜੀ, ਫਰੈਂਚਾਈਜ਼ ਲਈ ਹੋਈ ਇਹਨਾਂ ਦੀ। ਸੱਠ ਹਜ਼ਾਰ ਤੋਂ ਪਲੱਸ ਇਹਨਾਂ ਦਾ ਜੀ ਮਹੀਨੇ ਦੀ ਆਮਦਨ ਆ ਅਤੇ ਜਿਮ ਤੋਂ ਇਲਾਵਾ ਜੀ ਇਹਨਾਂ ਦੀ ਇੱਕ ਦੁਕਾਨ ਹੈ, ਦੋ ਪਲਾਂਟ ਨੇ, ਇੱਕ ਇਹਨਾਂ ਦਾ ਫਲੈਟ ਆ ਜੀ। ਪਿਤਾ ਇਹਨਾਂ ਦੇ ਸਰਕਾਰੀ ਅਫਸਰ ਆ ਜੀ, ਮਾਤਾ ਜੀ ਰਿਪਿਊਟਡ ਸਕੂਲ ਵਿੱਚ ਟੀਚਰ ਨੇ ਅਤੇ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ ਲੜਕੀ ਨੇ ਘੱਟੋ ਘੱਟ ਪਲੱਸ ਟੂ ਕੀਤੀ ਹੋਵੇ ਅਤੇ ਸੁੰਦਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਨੜਿਨਵੇਂ ਅੱਠ ਸੌ ਬਿਆਸੀ ਦਸ ਤਿੰਨ ਸੌ ਵੀਹ, double nine double eight two one zero three two zero ਇਹਨਾਂ ਦਾ ਨੰਬਰ ਹੈ ਜੀ। ਲੜਕਾ ਸੁੰਦਰ ਹੈ ਅਤੇ ਬਿਲਕੁਲ ਨਸ਼ਾ ਰਹਿਤ ਹੈ। ਤੀਜਾ ਰਿਸ਼ਤਾ ਜੀ, ਉਹ ਵੀ ਲੜਕੇ ਦਾ ਜੀ। ਨਾਮ ਹੈ ਜੀ ਰਜਿੰਦਰ ਸਿੰਘ ਮਲਿਕ, ਕਾਸਟ ਹੈ ਜੀ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਬਾਰਾਂ ਚਾਰ ਉੱਨੀ ਸੌ ਬਿਆਸੀ, ਹਾਈਟ ਹੈ ਜੀ ਪੰਜ ਫੁੱਟ ਦਸ ਇੰਚ, ਸਟੱਡੀ ਹੈ ਜੀ ਪਲੱਸ ਟੂ, ਡਿਪਲੋਮਾ ਜੀ ਫੈਸ਼ਨ ਡਿਜ਼ਾਈਨਿੰਗ ਦਾ ਅਤੇ ਲੜਕੇ ਦੇ ਫਾਦਰ ਜੀ ਰਿਟਾਇਰਡ ਨੇ as H D M in P S E B ਅਤੇ ਲੜਕੇ ਦੇ ਫਾਦਰ ਸਾਹਿਬ ਐਕਸਪਾਇਰਡ ਨੇ। ਮਾਤਾ ਇਹਨਾਂ ਦੀ ਹਾਊਸ ਵਾਈਫ ਆ ਜੀ। ਲੜਕੇ ਦੇ ਤਿੰਨ ਭਰਾ ਨੇ, ਦੋ ਮੈਰਿਡ ਨੇ। ਇਹਨਾਂ ਦੀਆਂ ਦੋ ਸ਼ਾਪ ਆ ਜੀ ਅਤੇ ਇੱਕ ਪਲਾਟ ਇਹਨਾਂ ਦੇ ਭੁੱਚੋ ਮੰਡੀ ਹੈ ਜੀ। ਇਹਨਾਂ ਕੋਲ ਟੋਟਲ ਜ਼ਮੀਨ ਹੈ ਜੀ ਅੱਠ ਕਿੱਲੇ ਅਤੇ ਹੁਣ ਇਹ ਬਠਿੰਡਾ ਵਿੱਚ ਰਹਿ ਰਹੇ ਨੇ। ਇਹਨਾਂ ਦਾ ਮੋਬਾਈਲ ਹੈ ਜੀ ਚੁਰਾਨਵੇਂ ਛੇ ਸੌ ਇਕਵੰਜਾ ਸੱਤਰ ਛੇ ਸੌ ਸੱਠ, nine four six five one seven zero double six zero. ਇਹਨਾਂ ਨੂੰ ਲੜਕੀ ਵਧੀਆ ਚਾਹੀਦੀ ਹੈ ਜੀ। ਲੜਕੀ ਦੀ ਵਿੱਦਿਅਕ ਯੋਗਤਾ ਜਿੰਨੀ ਮਰਜ਼ੀ ਹੋਵੇ, ਲੜਕੀ ਚਾਹੇ ਦਸਵੀਂ ਪਾਸ ਹੋਵੇ, ਪਲੱਸ ਟੂ ਪਾਸ ਹੋਵੇ ਜਾਂ ਕੋਈ ਡਿਗਰੀ ਕੀਤੀ ਹੋਵੇ। ਇਹ ਵੀ ਰਿਸ਼ਤਾ ਬਹੁਤ ਵਧੀਆ ਜੀ। ਚੌਥਾ ਰਿਸ਼ਤਾ ਜੀ, ਲੜਕੇ ਦਾ ਨਾਮ ਹੈ ਜੀ ਰਾਹੁਲ ਮਹਿਰਾ, ਡੇਟ ਆਫ ਬਰਥ ਹੈ ਤੇਰਾਂ ਇੱਕ ਦੋ ਹਜ਼ਾਰ ਦੀ, ਟਾਈਮ ਹੈ ਜੀ ਇੱਕ ਵੱਜ ਕੇ ਪੀਐਮ, ਸਿਟੀ ਜੀ ਲੁਧਿਆਣਾ, ਓਕੂਪੇਸ਼ਨ ਹੈ ਜੀ wholesale karyana goods and rental property business। ਇਹਨਾਂ ਦੀ ਹੋਲਸੇਲ ਦਾ ਕਰਿਆਨਾ ਦੀ ਸ਼ਾਪ ਆ ਜੀ ਅਤੇ ਇਹਨਾਂ ਦੀ ਰੈਂਟਲ ਪ੍ਰਾਪਰਟੀ ਆ। ਸਟੱਡੀ ਲੜਕੇ ਦੀ ਜੀ ਬੀਏ ਗ੍ਰੈਜੂਏਟ ਆ। ਫੈਮਿਲੀ 'ਚ ਜਿਹਨਾਂ ਦੇ ਮੋਮ ਡੈਡ ਆ ਅਤੇ ਚਾਰ ਭੈਣਾਂ ਜੀ, ਜੋ ਕਿ ਚਾਰੇ ਮੈਰਿਡ ਨੇ। ਇਹਨਾਂ ਦਾ ਕੰਟੈਕਟ ਨੰਬਰ ਹੈ ਜੀ ਪਚਾਨਵੇਂ ਨੌ ਸੌ ਬਾਈ ਬਿਆਲੀ ਦੋ ਸੌ ਇਕਹੱਤਰ, nine five nine double two four double two seven one, ਇਹ ਇਹਨਾਂ ਦਾ ਨੰਬਰ ਹੈ ਜੀ। ਅਤੇ ਪੰਜਵਾਂ ਰਿਸ਼ਤਾ ਜੀ, ਇਹਨਾਂ ਦਾ ਲੜਕਾ ਜੀ ਕੈਨੇਡਾ ਵਿੱਚ ਪੀ ਆਰ ਹੈ, ਹੁਸ਼ਿਆਰਪੁਰ ਡਿਸਟ੍ਰਿਕਟ ਦੇ ਨੇ। ਡੇਟ ਆਫ ਬਰਥ ਹੈਗੀ ਉਨੱਤੀ ਜੂਨ ਉੱਨੀ ਸੌ ਤਰਾਨਵੇਂ, ਬੀਟੈਕ ਕੀਤੀ ਹੋਈ ਹੈ ਜੀ ਮਕੈਨੀਕਲ ਦੇ ਵਿੱਚ ਲਵਲੀ ਯੂਨੀਵਰਸਿਟੀ ਜਲੰਧਰ ਤੋਂ ਅਤੇ ਲੜਕਾ ਕਰ ਕੰਮ ਕਰਦਾ ਜੀ ਕੰਸਟਰਕਸ਼ਨ ਕੰਪਨੀ ਕੈਨੇਡਾ ਦੇ ਵਿੱਚ, ਉੱਥੇ ਕੰਮ ਕਰਦਾ ਜੀ। ਇਹਨਾਂ ਨੂੰ ਜੀ ਕੈਨੇਡਾ ਦੇ ਵਿੱਚ ਪੀ ਆਰ ਲੜਕੀ ਚਾਹੀਦੀ ਹੈ, ਜਿਹੜੀ ਉੱਥੇ ਪੀ ਆਰ ਹੋਵੇ। ਲੜਕੀ ਦਾ ਏਰੀਆ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ ਦਾ ਹੋਵੇ ਅਤੇ ਲੜਕੇ ਦੀ ਜਾਤੀ ਬ੍ਰਾਹਮਣ ਆ ਜੀ ਅਤੇ ਇਹਨਾਂ ਨੂੰ ਬ੍ਰਾਹਮਣ ਸਮਰਾ ਸਮਾਜ ਦੀ ਹੀ ਲੜਕੀ ਚਾਹੀਦੀ ਹੈ। ਇਹਨਾਂ ਦਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਤਰਵੰਜਾ ਅਠਵੰਜਾ ਪੰਜ ਸੌ ਗਿਆਰਾਂ, nine eight one five three five eight five one one, ਇਹ ਲੜਕੇ ਵਾਲਿਆਂ ਦਾ ਨੰਬਰ ਹੈ ਜੀ। ਸੋ ਇਹ ਸੀ ਅੱਜ ਦੀ ਵੀਡੀਓ ਦੇ ਰਿਸ਼ਤੇ ਜੀ। ਇਹਨਾਂ ਦੇ ਨੰਬਰ ਤੁਹਾਡੀਆਂ ਸਕਰੀਨਾਂ 'ਤੇ ਆ ਰਹੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਅਤੇ ਕੋਈ ਹੋਰ ਵੀ ਜੋ ਤੁਹਾਡੀ ਆਪਣੀ ਜਾਣਕਾਰੀ ਤੁਸੀਂ ਲੈਣੀ ਹੈ, ਡਾਇਰੈਕਟ ਫੈਮਿਲੀ ਵਾਲਿਆਂ ਨਾਲ ਗੱਲਬਾਤ ਕਰਕੇ ਆਪਣੀ ਜਾਣਕਾਰੀ ਲੈ ਸਕਦੇ ਹੋ ਅਤੇ ਆਪਣੀ ਗੱਲ ਚਲਾ ਸਕਦੇ ਹੋ। ਸੋ ਇਹ ਸੀਗੇ ਜੀ ਅੱਜ ਦੇ ਰਿਸ਼ਤੇ। ਜੇਕਰ ਤੁਸੀਂ ਵੀ ਆਪਣੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸਾਡੇ WhatsApp number ਬਾਹਠ ਅੱਠ ਸੌ ਬੱਤੀ ਅਠਾਹਠ ਜ਼ੀਰੋ ਤੇਰ੍ਹਾਂ 'ਤੇ ਮੈਸੇਜ ਕਰ ਸਕਦੇ ਹੋ। ਮੈਸੇਜ ਕਰਨ ਦਾ ਸਮਾਂ ਜੀ ਸੁਬਾਹ ਗਿਆਰਾਂ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਉਦੋਂ ਤੁਹਾਡਾ ਰਿਪਲਾਈ ਕਰ ਦਿੱਤਾ ਜਾਵੇਗਾ। ਅਤੇ ਜਿਨ੍ਹਾਂ ਦੇ ਅਸੀਂ ਰਿਸ਼ਤੇ ਬੋਲੇ ਨੇ, ਇਹਨਾਂ ਨੂੰ ਬੇਨਤੀ ਹੈ ਕਿ ਜੇਕਰ ਤੁਹਾਡਾ ਕੰਮ ਹੁੰਦਾ ਹੈ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ ਅਤੇ ਸਾਡਾ ਮਾਣ ਤਾਣ ਜ਼ਰੂਰ ਕਰਿਓ। ਬਾਕੀ ਸਾਡੇ ਚੈਨਲ 'ਤੇ ਹੋਰ ਵੀ ਵੀਡੀਓਜ਼ ਨੇ ਜਿਨ੍ਹਾਂ ਵਿੱਚ ਆਪਾਂ ਬਹੁਤ ਹੀ ਵਧੀਆ ਰਿਸ਼ਤੇ ਬੋਲੇ ਹੋਏ ਨੇ। ਸੋ ਇੱਕ ਸਭ ਨੂੰ ਬੇਨਤੀ ਹੈ ਕਿ ਆਪਣੇ ਚੈਨਲ 'ਤੇ ਜੋ ਵੀ ਆਪਾਂ ਵੀਡੀਓਜ਼ ਅਪਲੋਡ ਕੀਤੀਆਂ ਨੇ, ਉਹ ਸਾਰਿਆਂ ਦੀਆਂ ਵੀਡੀਓ ਤੁਸੀਂ ਜ਼ਰੂਰ ਦੇਖੋ, ਕਿਉਂਕਿ ਹਰੇਕ ਵੀਡੀਓ 'ਚ ਬਹੁਤ ਹੀ ਵਧੀਆ ਰਿਸ਼ਤੇ ਨੇ। ਲੜਕੀਆਂ ਦੇ ਰਿਸ਼ਤੇ ਵੀ ਬੋਲੇ ਹੋਏ ਨੇ ਅਤੇ ਲੜਕਿਆਂ ਦੇ ਰਿਸ਼ਤੇ ਵੀ ਬੋਲੇ ਹੋਏ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਓ। ਆਪਾਂ ਇਸ ਚੈਨਲ 'ਤੇ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਚੈਨਲ ਨਾਲ ਬਣੇ ਰਹੋ, ਕਰਦੇ ਰਹੋ ਪਿਆਰ। ਫਿਰ ਮਿਲਾਂਗੇ ਜੀ ਅਗਲੇ ਵਾਰ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ।